ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਮਨਜੀਤ ਸਿੰਘ, ਸਰਪੰਚ ਪਿੰਡ ਸਤਾਬਗੜ੍ਹ।
ਅਹ ਸਰ, ਅੱਜ ਨਸ਼ਿਆਂ ਵਿਰੁੱਧ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ?
ਹਾਂਜੀ, ਜੋ ਕਿ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਕਾਫੀ ਮਾਤਰਾ ਦੇ ਵਿੱਚ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਕੇ ਆਪਣੀ ਜੀਵਨ ਲੀਲਾ ਖਤਮ ਕਰ ਰਹੀ ਹੈ। ਆਪਾਂ ਨਿੱਤਾ ਪ੍ਰਤੀ ਦੇਖਦੇ ਹਾਂ ਨੈੱਟ ਦੇ ਉੱਤੇ ਕਿ ਬਹੁਤ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਨੌਜਵਾਨ ਨੇ, ਇਹ ਮੰਨ ਲਓ ਨਸ਼ਾ ਕਰਕੇ ਜਾਂ ਇੰਜੈਕਸ਼ਨ ਲੈ ਕੇ ਉਹ ਆਪਣੀ ਜ਼ਿੰਦਗੀ ਨੂੰ ਮੰਨ ਲਓ ਖਰਾਬ ਕਰ ਰਹੇ ਆ। ਜਿਵੇਂ ਆਪਾਂ ਦੇਖਿਆ, ਸਾਡੇ ਇੱਕ ਲਾਗਲੇ ਪਿੰਡ ਦੇ ਵਿੱਚ ਥੋੜ੍ਹੇ ਦਿਨ ਹੋਏ ਨੇ, ਇੱਕ ਫੌਜੀ ਨੌਜਵਾਨ ਪਿੰਡ ਫਸਿਆਂ ਤੋਂ, ਉਹ ਨਾਲੇ ਸਰਵਿਸਮੈਨ ਸੀ ਫੌਜ ਦੇ ਵਿੱਚ, ਤਾਂ ਇੱਕ ਨਸ਼ੇ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ। ਸੋ ਇਸ ਦਲਦਲ ਦੇ ਵਿੱਚ ਕੱਢਣ ਦੇ ਵਾਸਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ ਅਤੇ ਹਰ ਇੱਕ ਪਿੰਡ ਦੇ ਵਿੱਚ ਜਾ ਪਿੰਡ ਦੇ ਵਿੱਚ ਜਾ ਕਰਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਹੜੇ ਨਸ਼ੇ ਨੇ ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਦੇਣਗੇ, ਘਰਾਂ ਦੇ ਘਰ ਜਿਹੜੇ ਨੇ ਨਸ਼ੇ ਬਰਬਾਦ ਕਰ ਦੇਣਗੇ। ਸੋ ਇਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਆਪਣੇ ਨਗਰ ਦੀ ਪੰਚਾਇਤ ਦੇ ਵੱਲੋਂ ਰਲ ਮਿਲ ਕਰਕੇ, ਜੋ ਕਿ ਜਿਵੇਂ ਸਾਡੇ ਵਿਚਕਾਰ ਲੰਬੜਦਾਰ ਸਰਜੀਤ ਸਿੰਘ ਤੇ ਕਰਨੈਲ ਸਿੰਘ ਫੌਜੀ, ਅੰਗਰੇਜ਼ ਸਿੰਘ ਤੇ ਸਾਡੇ ਪੰਚ ਭਜਨ ਸਿੰਘ, ਸਾਬਕਾ ਸਰਪੰਚ ਬੂਟਾ ਸਿੰਘ ਤੇ ਸਾਡੇ ਪੰਚ ਰੋਸ਼ਨ ਸਿੰਘ, ਗੁਰਨਾਮ ਸਿੰਘ ਅਤੇ ਹੋਰ ਵੀ ਜਿਤਨੇ ਵੀ ਸਾਡੇ ਪਿੰਡ ਦੇ ਮੋਹਤਬਾਰ ਸੱਜਣ ਮਿੱਤਰ ਇੱਥੇ ਬੈਠੇ ਨੇ, ਮਾਤਾਵਾਂ ਬੀਬੀਆਂ ਇਕੱਠੇ ਹੋਏ ਨੇ, ਕਿਉਂਕਿ ਇਹ ਹਰ ਇੱਕ ਇਨਸਾਨ ਦਾ ਇਹ ਫਰਜ਼ ਬਣਦਾ ਹੈ ਵੀ ਜੇ ਕੋਈ ਬੰਦਾ ਕਿਸੇ ਮਾੜੇ ਪਾਸੇ ਜਾ ਰਿਹਾ ਹੈ ਤੇ ਉਸ ਨੂੰ ਰੋਕਿਆ ਜਾਵੇ, ਕਿਉਂਕਿ ਇੱਕ ਬੰਦਾ ਇਹ ਕੰਮ ਨਹੀਂ ਕਰ ਸਕਦਾ, ਹਰ ਇੱਕ ਇਨਸਾਨ ਦਾ ਇਹ ਫਰਜ਼ ਬਣਦਾ ਹੈ। ਸੋ ਅੱਜ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰਦੇ ਹੋਏ ਜਿਹੜਾ ਇਹ ਕੈਂਪ ਇਹ ਲਗਾਇਆ ਗਿਆ ਹੈ ਅਤੇ ਇਸ ਕੈਂਪ ਦੇ ਵਿੱਚ ਜੋ ਐਮ ਐਲ ਏ ਸਾਹਿਬ ਨੇ ਆਉਣਾ ਸੀ ਤੇ ਉਹ ਕਿਸੇ ਕਾਰਨ ਇੱਥੇ ਨਹੀਂ ਪਹੁੰਚ ਸਕੇ, ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੀ ਅਸੀਂ ਇੱਥੇ ਹਾਜ਼ਰੀ ਵੀ ਮੰਨ ਲਓ ਇੱਥੇ ਮਨਜ਼ੂਰ ਕਰਦੇ ਹਾਂ। ਤੇ ਬਾਕੀ ਜਿਤਨੇ ਵੀ ਸਾਡੇ ਪਿੰਡ ਦੇ ਵਿੱਚ ਨੌਜਵਾਨ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਨਸ਼ੇ ਨੇ ਉਹ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਗੇ ਤੇ ਇਹਨਾਂ ਦਾ ਪਰਹੇਜ਼ ਕੀਤਾ ਜਾਵੇ ਤੇ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਅਸੀਂ ਜਿਹੜੀ ਆਪਣੇ ਨਗਰ ਦੀ ਨੌਜਵਾਨ ਪੀੜ੍ਹੀ ਹੈ ਜਾਂ ਹੋਰ ਜਿਤਨੇ ਵੀ ਨਗਰਾਂ ਦੇ ਵਿੱਚ ਨੌਜਵਾਨ ਨੇ, ਉਹਨਾਂ ਨੂੰ ਅਸੀਂ ਆਪਣੀ ਪੰਚਾਇਤ ਦੇ ਵੱਲੋਂ ਇਹੀ ਗੁੰਜਾਇਸ਼ ਕਰਦੇ ਹਾਂ ਕਿ ਭਾਈ ਇਸ ਮਾੜੇ ਕੋਹੜ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢੀਏ ਔਰ ਅਸੀਂ ਖੁਸ਼ਹਾਲੀ ਨੂੰ ਪ੍ਰਾਪਤ ਕਰੀਏ।
ਅ, ਪੰਚਾਇਤ ਵੱਲੋਂ ਕੋਈ ਅ, ਨਸ਼ੇ ਨੂੰ ਲੈ ਕੇ ਮਤਾ ਵੀ ਪਾਇਆ ਗਿਆ ਹੈ?
ਹਾਂਜੀ, ਸਾਡੀ ਪੰਚਾਇਤ ਦੇ ਵੱਲੋਂ ਪਹਿਲਾਂ ਨਸ਼ੇ ਨੂੰ ਲੈ ਕਰਕੇ ਮਤਾ ਪਾਇਆ ਗਿਆ ਸੀ। ਉਹ ਮਤਾ ਅਸੀਂ ਜੋ ਕਿ ਸਾਡੇ ਐਸ ਐਚ ਓ ਥਾਣਾ ਮਾਛੀਵਾੜਾ ਸਾਹਿਬ ਉਹਨਾਂ ਨੂੰ ਭੇਜਿਆ ਗਿਆ ਸੀਗਾ। ਉਹਦੇ ਵਿੱਚ ਵੀ ਅਸੀਂ ਇਹ ਯਕੀਨ ਦਿਵਾਇਆ ਸੀ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਇਹ ਨਸ਼ਾ ਜਿਹੜਾ ਹੈ ਇਹ ਨਹੀਂ ਵਿਕਣ ਦੇਵਾਂਗੇ ਔਰ ਜੇਕਰ ਕੋਈ ਨੌਜਵਾਨ ਨਸ਼ਾ ਕਰਦਾ ਵੀ ਹੈ ਉਸ ਨੂੰ ਰੋਕਾਂਗੇ। ਬਾਕੀ ਸਾਡੇ ਪਿੰਡ ਦੇ ਵਿੱਚ ਤਕਰੀਬਨ ਵਾਹਿਗੁਰੂ ਪਰਮਾਤਮਾ ਦੀ ਬੜੀ ਕਿਰਪਾ ਹੈ, ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲੇ, ਉਹਨਾਂ ਨੂੰ ਮੰਨਣ ਵਾਲਾ ਹੈ ਸਾਡਾ ਸਾਰਾ ਹੀ ਨਗਰ, ਉਹਨਾਂ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ। ਅਤੇ ਇਹਦੇ ਸੰਬੰਧ ਵਿੱਚ ਸਾਡੇ ਨਗਰ ਦੇ ਵਿੱਚ ਕੋਈ ਨੌਜਵਾਨ ਜਿਹੜਾ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਨਸ਼ਾ ਕਰਦਾ ਹੋਵੇ, ਚਿੱਟੇ ਦਾ ਨਸ਼ਾ ਕਰਦਾ ਹੋਵੇ। ਬਾਕੀ ਜ਼ਿਆਦਾਤਰ ਤੇ ਜਿਹੜੇ ਸਾਡੇ ਨੌਜਵਾਨ ਨੇ ਇਹ ਗੁਰਸਿੱਖੀ ਦੇ ਨਾਲ ਵੀ ਜੁੜੇ ਹੋਏ ਨੇ ਸਾਰੇ ਤੇ ਵਾਹਿਗੁਰੂ ਪਰਮਾਤਮਾ ਨੂੰ ਸਾਰੇ ਮੰਨਣ ਵਾਲੇ ਨੇ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਅ, ਅੱਜ ਪਿੰਡ ਸਤਾਬਗੜ੍ਹ ਵਿਖੇ ਨਸ਼ਾ ਵਿਰੁੱਧ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਜਿਹੜਾ ਅੱਜ ਕੈਂਪ ਲੱਗਿਆ ਜੀ, ਸਰਕਾਰ ਦੀਆਂ ਹਦਾਇਤਾਂ ਅਤੇ ਜਿਹੜੇ ਨੌਜਵਾਨ ਪੀੜ੍ਹੀ ਆ ਉਹਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜਾ ਇਹ ਅੱਜ ਜਾਗਰੂਕਤਾ ਕੈਂਪ ਸਾਡੀ ਪੰਚਾਇਤ ਵੱਲੋਂ ਲਗਾਇਆ ਗਿਆ ਹੈ। ਇਸ ਵਿੱਚ ਅਸੀਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਨੇ ਵੀ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ ਹੈ। ਜੇਕਰ ਕੋਈ ਪਤਾ ਲੱਗਦਾ ਹੈ ਕਿ ਕੋਈ ਨੌਜਵਾਨ ਜਾਂ ਕੋਈ ਨਸ਼ਾ ਕਰ ਰਿਹਾ ਹੈ ਜਾਂ ਨਸ਼ੇ ਦਾ ਆਦੀ ਹੋਣ ਜਾ ਰਿਹਾ ਹੈ, ਤਾਂ ਉਸ ਬਾਰੇ ਪੰਚਾਇਤ ਨੂੰ ਜਿਹੜਾ ਸੂਚਿਤ ਕੀਤਾ ਜਾਵੇ, ਕਿਉਂਕਿ ਜ਼ਿਆਦਾਤਰ ਜਿਹੜਾ ਸਾਡਾ ਪਿੰਡ ਹੈ ਉਸ ਗੁਰਸਿੱਖ ਹੋਣ ਕਰਕੇ ਨਸ਼ਿਆਂ ਦੇ ਵੱਲ ਰੁਝਾਨ ਜਮਾਂ ਹੀ ਨਹੀਂ ਹੈ। ਇਸ ਗੱਲ ਦੀ ਅਸੀਂ ਪ੍ਰਮਾਤਮਾ ਅੱਗੇ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਉਹਦੇ ਵਿੱਚ ਸਾਡਾ ਪਿੰਡ ਆ ਜਿਹੜਾ, ਜਾਂ ਪਿੰਡ ਦੇ ਨੌਜਵਾਨ ਨੇ ਜਾਂ ਕੋਈ ਵੀ ਸਾਡੇ ਪਿੰਡ ਦਾ ਬੱਚਾ ਆ, ਉਹ ਨਸ਼ਿਆਂ ਵੱਲ ਨਾ ਜਾਵੇ। ਅਸੀਂ ਜਿਹੜਾ ਅੱਜ ਇਹ ਇਕੱਠ ਕਰਕੇ ਬੱਚਿਆਂ ਨੂੰ ਸੇਧ ਦੇ ਰਹੇ ਹਾਂ ਕਿ ਕਿਸੇ ਨੇ ਵੀ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ ਹੈ। ਨਸ਼ਿਆਂ ਤੋਂ ਰੋਕਣ ਵਾਸਤੇ ਅਸੀਂ ਆਪਣੇ ਪਿੰਡ ਦੇ ਵਿੱਚ ਤਕਰੀਬਨ ਢਾਈ ਕਿੱਲੇ ਦਾ ਜਿਹੜਾ ਗਰਾਊਂਡ ਆ ਉਹ ਛੱਡਿਆ ਤੇ ਸ਼ਾਮ ਨੂੰ ਤਕਰੀਬਨ ਸਾਡੇ ਗਰਾਊਂਡ ਦੇ ਵਿੱਚ ਘੱਟੋ ਘੱਟ ਸੌ ਡੇਢ ਸੌ ਬੱਚਾ ਜਿਹੜਾ ਉਹ ਸਾਡੇ ਪਿੰਡਾਂ ਦਾ ਅਤੇ ਨਾਲ ਦੇ ਪਿੰਡਾਂ ਦਾ ਜਿਹੜਾ ਖੇਡਣ ਲਈ ਆਉਂਦਾ ਹੈ। ਅਸੀਂ ਤਾਂ ਪਹਿਲੇ ਦਿਨ ਤੋਂ, ਜਿੱਦੋਂ ਤੋਂ ਸਾਡੀ ਪੰਚਾਇਤ ਬਣੀ ਆ, ਸਰਕਾਰ ਦੀ ਮੁਹਿੰਮ ਦੇ ਨਾਲ ਵੀ ਆ ਤੇ ਅਸੀਂ ਆਪਣੇ ਵੱਲੋਂ ਵੀ ਪੂਰਾ ਉਪਰਾਲਾ ਕਰ ਰਹੇ ਹਾਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਕਿ ਜਿਹੜਾ ਨਸ਼ਾ ਆ ਉਹ ਸਾਡੇ ਪਿੰਡ ਦੇ ਵਿੱਚ ਤਾਂ ਕੀ, ਸਾਡੇ ਇਲਾਕੇ ਦੇ ਵਿੱਚ ਵੀ ਨਾ ਵੜ ਸਕੇ। ਸੋ ਇਹ ਸ- ਅਸੀਂ ਬੇਨਤੀਆਂ ਕਰਦੇ ਹਾਂ, ਆਪਣੇ ਨੌਜਵਾਨਾਂ ਨੂੰ ਸਮਝਾਉਂਦੇ ਵੀ ਹਾਂ, ਗਲੀਆਂ ਮੁਹੱਲਿਆਂ ਨੁੱਕਰਾਂ ਤੇ ਵੀ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ ਕਹਿੰਦੇ ਆ ਵੀ ਕਿਸੇ ਨੇ ਵੀ ਕੋਈ ਜਿਹੜਾ ਨਸ਼ਾ ਆ ਕਿਸੇ ਕਿਸਮ ਦਾ ਨਹੀਂ ਕਰਨਾ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੱਧ ਤੋਂ ਵੱਧ ਪੜ੍ਹ ਲਿਖ ਕੇ ਪਿੰਡ ਦੇ ਨੌਜਵਾਨ ਨੇ ਖੇਡਾਂ ਵੱਲ ਵੀ ਰੁਝਾਨ ਦੇਣ, ਤਾਂ ਕਿ ਜੋ ਸਰਕਾਰ ਵੱਲੋਂ ਖਿਡਾਰੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਉਹ ਜਿਹੜੀਆਂ ਨੌਕਰੀਆਂ ਵੱਧ ਤੋਂ ਵੱਧ ਪ੍ਰਾਪਤ ਕਰਕੇ ਪਿੰਡ ਦਾ ਜਿਹੜਾ ਨੌਜਵਾਨ ਆ ਉਹ ਪਿੰਡਾਂ ਦਾ, ਸਾਡੇ ਪਿੰਡ ਦਾ ਨਾਮ ਜਿਹੜਾ ਉਹ ਰੋਸ਼ਨ ਕਰਨ ਜੀ।